ਪਾਠ ਨੰਬਰ 9, ਬੱਦਲ। ਆਓ ਗਾਈਏ। ਆ ਗਏ ਬੱਦਲ, ਆ ਗਏ ਬੱਦਲ, ਵਿੱਚ ਅਸਮਾਨੀ ਛਾ ਗਏ ਬੱਦਲ। ਉਹ ਦੇਖੋ ਕਿਵੇਂ ਭੱਜਦੇ ਬੱਦਲ, ਇੱਕ ਦੂਜੇ ਗਲ ਲੱਗਦੇ ਬੱਦਲ, ਜ਼ੋਰ ਜ਼ੋਰ ਟਕਰਾਉਂਦੇ ਬੱਦਲ, ਬਾਗੀ ਮੋਰ ਨਚਾਉਂਦੇ ਬੱਦਲ, ਭੂਰੇ ਚਿੱਟੇ ਕਾਲੇ ਬੱਦਲ, ਇਹ ਤਾਂ ਵਰਖਾ ਵਾਲੇ ਬੱਦਲ, ਕੁਝ ਹਲਕੇ ਕੁਝ ਭਾਰੇ ਬੱਦਲ, ਲੱਗਦੇ ਬੜੇ ਪਿਆਰੇ ਬੱਦਲ, ਛਮ ਛਮ ਕਰਦੇ ਵਰ੍ਹਦੇ ਬੱਦਲ, ਛੱਪੜ ਟੋਭੇ ਭਰਦੇ ਬੱਦਲ, ਗਰਮੀ ਦੂਰ ਭਜਾਉਂਦੇ ਬੱਦਲ, ਥਾਂ ਥਾਂ ਠੰਡ ਵਰਤਾਉਂਦੇ ਬੱਦਲ, ਹਰ ਇੱਕ ਮਨ ਨੂੰ ਭਾਉਂਦੇ ਬੱਦਲ, ਸਭ ਦੀ ਪਿਆਸ ਬੁਝਾਉਂਦੇ ਬੱਦਲ।
ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਸਹੀ ਉੱਤਰ ਚੁਣੋ। ਊੜਾ, ਮੋਰ ਕਿੱਥੇ ਨੱਚਦੇ ਹਨ? ਮੋਰ ਬਾਗਾਂ ਵਿੱਚ ਨੱਚਦੇ ਹਨ। ਇਸ ਲਈ ਅਸੀਂ 3 ਨੰਬਰ ਬਾਗਾਂ ਵਿੱਚ ਨੂੰ ਟਿਕ ਕਰਾਂਗੇ। ਐੜਾ, ਕਵਿਤਾ ਵਿੱਚ ਬੱਦਲਾਂ ਦੇ ਕਿੰਨੇ ਰੰਗਾਂ ਬਾਰੇ ਦੱਸਿਆ ਗਿਆ ਹੈ? ਕਵਿਤਾ ਵਿੱਚ ਬੱਦਲਾਂ ਦੇ ਤਿੰਨ ਰੰਗ ਚਿੱਟਾ, ਭੂਰਾ ਅਤੇ ਕਾਲਾ ਆਦਿ ਰੰਗ ਦੱਸੇ ਗਏ ਹਨ। ਇਸ ਲਈ ਅਸੀਂ 3 ਨੰਬਰ ਤੇ 3 ਨੂੰ ਟਿਕ ਕਰਾਂਗੇ। ਈੜੀ, ਛੱਪੜ ਟੋਭੇ ਕਿਵੇਂ ਭਰਦੇ ਹਨ? ਛੱਪੜ ਟੋਭੇ ਮੀਂਹ ਨਾਲ ਭਰਦੇ ਹਨ। ਇਸ ਲਈ ਅਸੀਂ 1 ਨੰਬਰ ਤੇ ਮੀਂਹ ਨਾਲ ਇਸ ਨੂੰ ਟਿਕ ਕਰਾਂਗੇ। ਪ੍ਰਸ਼ਨ ਨੰਬਰ 2, ਖਾਲੀ ਥਾਵਾਂ ਭਰੋ। ਊੜਾ, ਜ਼ੋਰ-ਜ਼ੋਰ ਟਕਰਾਉਂਦੇ ਬੱਦਲ। ਐੜਾ, ਬਿਜਲੀ ਕਿਤੇ ਗਰਾਉਂਦੇ ਬੱਦਲ। ਈੜੀ, ਬਾਗੀ ਮੋਰ ਨਚਾਉਂਦੇ ਬੱਦਲ। ਸੱਸਾ, ਛਮ ਛਮ ਕਰਦੇ ਵਰ੍ਹਦੇ ਬੱਦਲ। ਹਾਹਾ, ਛੱਪੜ ਟੋਭੇ ਭਰਦੇ ਬੱਦਲ। ਪ੍ਰਸ਼ਨ ਨੰਬਰ 3, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਬੱਦਲ ਆਉਣ ਨਾਲ ਬਾਗਾਂ ਵਿੱਚ ਕੌਣ ਨੱਚਦਾ ਹੈ? ਬੱਦਲ ਆਉਣ ਨਾਲ ਬਾਗਾਂ ਵਿੱਚ ਮੋਰ ਨੱਚਦਾ ਹੈ। ਐੜਾ, ਗਰਮੀ ਵਿੱਚ ਠੰਡ ਕੌਣ ਵਰਤਾਉਂਦਾ ਹੈ? ਗਰਮੀ ਵਿੱਚ ਠੰਡ ਬੱਦਲ ਵਰਤਾਉਂਦੇ ਹਨ। ਈੜੀ, ਵਰਖਾ ਵਾਲੇ ਬੱਦਲਾਂ ਦੇ ਰੰਗ ਕਿਹੜੇ ਹੁੰਦੇ ਹਨ? ਵਰਖਾ ਵਾਲੇ ਬੱਦਲਾਂ ਦਾ ਰੰਗ ਕਾਲਾ ਅਤੇ ਭੂਰਾ ਹੁੰਦਾ ਹੈ। ਸ਼ਬਦਾਂ ਦੀਆਂ ਖੇਡਾਂ। ਪ੍ਰਸ਼ਨ ਨੰਬਰ 4, ਹੇਠ ਲਿਖੇ ਸ਼ਬਦਾਂ ਦੀ ਅਖੀਰਲੀ ਧੁਨੀ ਆਵਾਜ਼ ਪਛਾਣੋ ਅਤੇ ਲਿਖੋ। ਜਿਸ ਤਰ੍ਹਾਂ ਪਿਆਸ ਵਿੱਚ ਅਖੀਰਲੀ ਧੁਨੀ ਸ ਹੈ, ਉਸੇ ਤਰ੍ਹਾਂ ਦੇਖੋ ਵਿੱਚ ਅਖੀਰਲੀ ਧੁਨੀ ਖੋ, ਹਲਕਾ ਵਿੱਚ ਅਖੀਰਲੀ ਧੁਨੀ ਕਾ, ਬਿਜਲੀ ਵਿੱਚ ਅਖੀਰਲੀ ਧੁਨੀ ਲੀ, ਭੂਰੇ ਵਿੱਚ ਅਖੀਰਲੀ ਧੁਨੀ ਰੇ, ਬਾਗੀ ਵਿੱਚ ਅਖੀਰਲੀ ਧੁਨੀ ਗੀ ਹੈ, ਟੋਭੇ ਵਿੱਚ ਅਖੀਰਲੀ ਧੁਨੀ ਭੇ ਹੈ, ਠੰਡ ਵਿੱਚ ਅਖੀਰਲੀ ਧੁਨੀ ਢ ਹੈ।
ਪ੍ਰਸ਼ਨ ਨੰਬਰ 5, ਕਵਿਤਾ ਵਿੱਚ ਆਏ ਦੁਹਰਾਅ ਵਾਲੇ ਸ਼ਬਦ ਲਿਖੋ। ਜਿਵੇਂ ਗੜ-ਗੜ, ਇਸੇ ਤਰ੍ਹਾਂ ਅਸੀਂ ਲਿਖਾਂਗੇ ਜ਼ੋਰ-ਜ਼ੋਰ, ਛਮ-ਛਮ, ਥਾਂ-ਥਾਂ, ਕਾਲੇ-ਕਾਲੇ। ਪ੍ਰਸ਼ਨ ਨੰਬਰ 6, ਪੜ੍ਹੋ, ਸਮਝੋ ਅਤੇ ਮਿਲਾਓ ਵਿਰੋਧੀ ਸ਼ਬਦ। ਅਸਮਾਨ ਧਰਤੀ, ਚਿੱਟਾ ਕਾਲਾ, ਹਲਕਾ ਭਾਰਾ, ਗਰਮੀ ਸਰਦੀ, ਭਰਿਆ ਖਾਲੀ। ਇਹ ਵੀ ਪੜ੍ਹੀਏ। ਪ੍ਰਸ਼ਨ ਨੰਬਰ 7, ਛੇਤੀ ਛੇਤੀ ਪੜ੍ਹੀਏ, ਪੌੜੀ ਪੌੜੀ ਚੜ੍ਹੀਏ। ਕੱਲ੍ਹ ਕਈ ਦਿਨਾਂ ਬਾਅਦ ਮੀਂਹ ਪਿਆ। ਅਸੀਂ ਮੀਂਹ ਵਿੱਚ ਬਹੁਤ ਖੇਡੇ। ਸਾਡੇ ਸਾਰਿਆਂ ਦੇ ਕੱਪੜੇ ਭਿੱਜ ਗਏ। ਅਸੀਂ ਮੀਂਹ ਵਿੱਚ ਬਹੁਤ ਮਸਤੀ ਕੀਤੀ। ਨੀਤੂ ਸਭ ਤੋਂ ਅੱਗੇ ਹੋ ਕੇ ਨੱਚਣ ਲੱਗੀ। ਸਾਰੇ ਬੱਚੇ ਉੱਚੀ ਉੱਚੀ ਹੱਸਣ ਲੱਗੇ। ਸਭ ਨੇ ਮੀਂਹ ਦਾ ਖੂਬ ਆਨੰਦ ਲਿਆ। ਇਹ ਵੀ ਕਰੀਏ। ਪ੍ਰਸ਼ਨ ਨੰਬਰ 8, ਤਸਵੀਰ ਵੇਖ ਕੇ ਦੋ ਵਾਕ ਲਿਖੋ। ਪਹਿਲਾ ਵਾਕ, ਤੇਜ਼ ਮੀਂਹ ਪੈ ਰਿਹਾ ਹੈ। ਦੂਜਾ, ਬੱਚੇ ਮੀਂਹ ਦਾ ਆਨੰਦ ਮਾਣ ਰਹੇ ਹਨ।
Thank you for watching. Video को लाइक करें, चैनल को सब्सक्राइब करें।